ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਹਿਲੀ ਵਾਰ ਆਪਾਂ ਇੱਥੇ ਆਏ ਆ ਏਮਜ਼ ਹਸਪੀਟਲ ਬਠਿੰਡਾ। ਬਠਿੰਡੇ ਸ਼ਹਿਰ ਦੇ ਵਿੱਚ ਬਹੁਤ ਹੀ ਵੱਡਾ ਸਰਕਾਰੀ ਹਸਪਤਾਲ ਬਣਿਆ ਹੋਇਆ ਹੈ। ਬਹੁਤ ਹੀ ਸਸਤੀਆਂ ਦਵਾਈਆਂ, ਸਹੂਲਤਾਂ ਤੇ ਇੱਧਰ ਗੁਰੂ ਨਾਨਕ ਦੇ ਘਰ ਦਾ ਲੰਗਰ, 24 ਘੰਟੇ ਲੰਗਰ ਚੱਲੀ ਜਾਂਦਾ। ਦੇਖੋ ਕਿੰਨੇ ਲੋਕ ਫ੍ਰੀ ਲੰਗਰ ਛਕ ਰਹੇ ਆ ਜੀ। ਧੰਨ ਗੁਰੂ, ਧੰਨ ਗੁਰੂ ਪਿਆਰੇ। ਦੇਖੋ ਕਿੱਡੀ ਵੱਡੀ ਆਪਣੀ ਕੌਮ ਹੈ, ਸਿੱਖ ਕੌਮ ਹੈ ਨਾ। ਤੇ ਇੱਥੇ ਲੰਗਰ ਚੱਲਦਾ ਹੀ ਰਹਿੰਦਾ ਹੈ, ਚਾਹ ਦਾ, ਪ੍ਰਸ਼ਾਦਿਆਂ ਦਾ, 24 ਘੰਟੇ। ਦੇਖੋ ਹਰ ਇੱਕ ਬੰਦੇ ਨੂੰ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ ਹੈ। ਕਹਿੰਦੇ ਚਿੜੀ ਚੂੰਝ ਭਰ ਲਏਗੀ, ਨਦੀਓਂ ਨਾ ਘਟੇ ਨੀਰ, ਦਾਨ ਦੀਏ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਕਿੰਨੇ ਲੋੜਵੰਦ ਗੁਰਮੁਖ ਪਿਆਰੇ ਲੰਗਰ ਛਕ ਰਹੇ ਆ। ਕਿੰਨੀ ਬਖਸ਼ਿਸ਼ ਗੁਰੂ ਨਾਨਕ ਸਾਹਿਬ ਦੀ। ਇੱਧਰ ਠੰਡਾ ਮਿੱਠਾ ਜਲ ਚੱਲ ਰਿਹਾ ਹੈ, 24 ਘੰਟੇ ਛਕੋ। ਤੇ ਇੱਧਰ ਕਿੱਡਾ ਬਹੁਤ ਹੀ ਵੱਡਾ ਏਮਜ਼ ਹਸਪੀਟਲ। ਅੱਜ ਪਹਿਲੀ ਵਾਰ ਆਪਾਂ ਆਏ ਆ, ਦੇਖ ਕੇ ਬਹੁਤ ਹੈਰਾਨ ਹੋਏ ਵੀ ਇਲਾਕਾ ਆਪਣਾ ਹੀ ਹੈ, ਪਰ ਆਪਾਂ ਨੂੰ ਪਤਾ ਹੀ ਨਹੀਂ ਸੀਗਾ, ਕਿਉਂਕਿ ਮੈਂ ਪਹਿਲੀ ਵਾਰ ਆਇਆ। ਬਹੁਤ ਸਾਰੇ ਬੱਚੇ ਇੱਥੇ ਸਟੱਡੀ ਵੀ ਕਰਦੇ ਆ। ਇਲਾਜ ਵੀ ਇੱਥੇ ਲਗਭਗ 5 ਲੱਖ ਵਾਲਾ ਮੋਦੀ ਵਾਲਾ ਕਾਰਡ ਵੀ ਚੱਲਦਾ ਇੱਥੇ। ਤੇ ਇੱਧਰ ਆਪਾਂ ਹੁਣ ਜਾ ਰਹੇ ਹਾਂ ਜੀ ਏਮਜ਼ ਹਸਪੀਟਲ ਦੇ ਵਿੱਚ। ਬਹੁਤ ਲਗਭਗ ਪਤਾ ਨਹੀਂ ਕਿੰਨੀ ਕੁ ਜ਼ਮੀਨ ਹੋਣੀ ਹੈ। ਮੋਦੀ ਸਾਹਿਬ ਜੀ ਨੇ ਉਦਘਾਟਨ ਕੀਤਾ ਸੀਗਾ ਇਹਦਾ।